हर घर में अब एक ही नाम, हर घर में अब एक ही नाम, एक ही नारा गूंजेगा। भारत का बच्चा बच्चा जय जय श्री राम बोलेगा। हर घर में अब एक ही नाम, हर घर में अब एक ही नाम, एक ही नारा गूंजेगा। भारत का बच्चा बच्चा जय जय श्री राम बोलेगा। हर घर में अब एक ही नाम, हर घर में अब एक ही नाम, एक ही नारा गूंजेगा। भारत का बच्चा बच्चा जय जय श्री राम बोलेगा। हर घर में अब एक ही नाम, हर घर में अब एक ही नाम, एक ही नारा गूंजेगा। भारत का बच्चा बच्चा जय जय श्री राम बोलेगा। हर घर में अब एक ही नाम, हर घर में अब एक ही नाम, एक ही नारा गूंजेगा। भारत का बच्चा बच्चा जय जय श्री राम बोलेगा। भारत का बच्चा बच्चा जय जय श्री राम।
ਜੈ ਸ਼੍ਰੀ ਰਾਮ। ਮੈਂ ਲਲਿਤ ਗਰੁੱਪ ਦਾ ਮੈਂਬਰ ਹਾਂ। ਮੈਂ ਲਲਿਤ ਗਰੁੱਪ ਮੈਂ ਹੀ ਚਲਾਉਂਦਾ ਵਾਂ ਤੇ ਮੈਂ ਹਰ ਸਾਲ ਲੰਗਰ ਲਾਉਣਾ। ਦੂਸਰਾ ਲੰਗਰ ਹੈ ਮੇਰਾ ਹਨੂੰਮਾਨ ਜਯੰਤੀ ਦਾ ਤੇ ਮਹਾਰਾਣੀ ਦੀ ਕਿਰਪਾ ਰਹੀ ਤੇ ਹਰ ਸਾਲ ਇੱਦਾਂ ਹੀ ਲਾਉਂਦਾ ਰਵਾਂਗਾ। ਬਾਕੀ ਤੁਹਾਡੇ ਸਾਰਿਆਂ ਦਾ ਮੈਨੂੰ ਪਿਆਰ ਚਾਹੀਦਾ ਵਾ ਤੇ ਮੈਂ ਕੋਈ ਹੋਰ ਤਾਂ ਜਾਵਾਂ। ਤੇ ਬਾਕੀ ਕੀ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਨਸ਼ਾ ਨਹੀਂ ਕਰਨਾ ਚਾਹੀਦਾ। ਨਸ਼ਾ ਕਰਕੇ ਕੀ ਫਾਇਦਾ ਕੀ ਨਸ਼ਾ ਕਰਨ ਦਾ? ਕਿ ਹਰ ਟਾਈਮ ਬੰਦਾ ਖੁਸ਼ ਰਵੇ ਆਪਣੀ ਫੈਮਿਲੀ 'ਚ ਤੇ ਫੈਮਿਲੀ ਰਵੇ, ਭਗਵਾਨ ਦੀ ਲੀਲਾ 'ਚ ਮਸਤ ਰਵੇ ਹਰ ਟਾਈਮ। ਜੈ ਸ਼ੰਕਰ ਦੀ।
ਜੈ ਸ਼੍ਰੀ ਹਨੂੰਮਾਨ ਜੀ ਕੀ ਜੈ। ਸਾਡੀ ਜਿਹੜੀ ਸੰਸਥਾ ਜਿਹੜੀ ਹੈ, ਅਸੀਂ ਹਰ ਸਾਲ ਹਨੂੰਮਾਨ ਜਯੰਤੀ ਤੇ ਲੰਗਰ ਲਗਾਉਂਦੇ ਹਾਂ ਤੇ ਐਡਵਾਈਸ ਕਰਦੇ ਹਾਂ ਕਿ ਸਾਨੂੰ ਪਿਆਰ ਦੇ ਨਾਲ ਹਰ ਇੱਕ ਨਾਲ ਬਣਾ ਕੇ ਚੱਲਣਾ ਚਾਹੀਦਾ ਹੈ, ਮੋਢੇ ਨਾਲ ਮੋਢਾ ਰਲ ਕੇ ਚੱਲਣਾ ਚਾਹੀਦਾ ਹੈ। ਕਿ ਇਹੋ ਹੀ ਸ਼੍ਰੀ ਹਨੂੰਮਾਨ ਜੀ ਦੀ ਮਿਹਰਬਾਨੀ ਹੈ, ਜਿਹੜਾ ਕਿ ਉਹ ਆਪਣੇ ਲਕਸ਼ਮਣ ਵਾਲੇ ਇੰਨਾ ਲਿਆਏ ਸੀ, ਚੱਕ ਕੇ ਲਿਆਏ ਸੀ ਤੇ ਅਸੀਂ ਤਾਂ ਕੁਝ ਵੀ ਨਹੀਂ ਹੈ। ਤੇ ਇਸ ਕਰਕੇ ਸਾਰਿਆਂ ਨੂੰ ਵੱਧ ਕੇ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਚੱਲਣ। ਜੈ ਸ਼੍ਰੀ ਰਾਮ।
आज एक बड़ा हर्ष का विषय है कि हमारे आराध्य देव हनुमान जी महाराज, जो श्री राम के परम सेवक हैं, उनका जन्मोत्सव शोभा यात्रा के रूप में गुरदासपुर में मनाया जा रहा है। मैं आचार्य रमेश पूरे विश्व में जितने भी सनातनी हैं, उनको बधाइयाँ देता हूँ, शुभकामनाएं देता हूँ और सबसे ये प्रार्थना करता हूँ कि दृढ़ता के साथ अपने सनातन धर्म के साथ जुड़े रहें। जुड़ेंगे तभी कल्याण होगा, तभी सुख मिलेगा, तभी हम राम भक्त कहलाएंगे। क्योंकि हमारे सनातन पर कई तरह के आक्षेप आ रहे हैं, कई तरह की विपत्तियां आ रही हैं, लेकिन आप इसमें संगठित होकर के अपने धर्म का पोषण करते रहेंगे, धर्म के पालन में लगे रहेंगे, तो हम सनातनी फिर संगठित होकर के अपने हिंदू धर्म के लिए एक स्वयं ही रक्षा कवच बन जाएंगे। और जन जन में ये जो बात पहुंच रही है, इसका बड़ा प्रभाव है और इस प्रभाव से ही सारे विश्व में एक अलौकिक बात बनी है। और गुरदासपुर पिछले कुछ वर्षों से ऐसे हो गया है कि जैसे कोई तीर्थ स्थान हो। रामनवमी का उत्सव हो रहा है, हनुमान जी का जन्मोत्सव हो रहा है और अनेकानेक ऐसे कार्यक्रम हो रहे हैं, जिससे हिंदू धर्म की, सनातन धर्म की शोभा दिन प्रतिदिन बढ़ती जा रही है। और जो हनुमान जी ने राम जी की सेवा की, उनके भक्त शिरोमणि कहलाए, उनमें उन्होंने यही कहा कि भगवान का नाम लेंगे, भगवान का जयकारा लगाएंगे, तो तभी हमें एक जोश आएगा, एक शक्ति आएगी और हमारा धर्म जो है दिन प्रतिदिन आगे बढ़ता चला जाएगा। इन्हीं बातों के साथ हनुमान जी महाराज की सत्य सनातन धर्म की सीताराम सरकार की
जय। जय। जय।
ਸਰ, ਅੱਜ ਹਨੂੰਮਾਨ ਜਯੰਤੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਗੁਰਦਾਸਪੁਰ ਵਿਖੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਹੀ ਆਨੰਦਮਈ ਮਹਿਸੂਸ ਕਰ ਰਹੇ ਹਾਂ। ਕਾਛ ਕੀਏ ਬੜ ਦੇਵਨ ਕੇ ਤੁਮ ਬੀਰ ਮਹਾਪ੍ਰਭੂ ਦੇਖੀ ਵਿਚਾਰੋ, ਕੌਨ ਸੋ ਸੰਕਟ ਮੋਰ ਗਰੀਬ ਕੇ ਜੋ ਤੁਮਸੇ ਨਹੀਂ ਜਾਤ ਟਾਰੋ। ਬੇਗੀ ਹਰੋ ਹਨੂਮਾਨ ਮਹਾਪ੍ਰਭੂ ਜੋ ਕੋਈ ਸੰਕਟ ਹੋਏ ਹਮਾਰੋ, ਕੋ ਨਹੀਂ ਜਾਣਤ ਹੈ ਜਗ ਮੇਂ ਕਪਿ ਸੰਕਟ ਮੋਚਨ ਨਾਮ ਤਿਹਾਰੋ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਆਪ ਸਭ ਨੂੰ ਵਿਸ਼ਵ ਹਿੰਦੂ ਪਰਿਸ਼ਦ ਔਰ ਬਜਰੰਗ ਦਲ ਪਰਿਵਾਰ ਵੱਲੋਂ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ। ਬਹੁਤ ਹੀ ਠਾਠਾਂ ਮਾਰਦਾ ਹੋਇਆ ਇਕੱਠ ਹੈ। ਲੋਕੀ ਤਨ ਮਨ ਧਨ ਦੇ ਨਾਲ ਸਹਿਯੋਗ ਕਰ ਰਹੇ ਨੇ ਔਰ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਅੱਜ ਅਸੀਂ ਸਾਰੇ ਇੱਥੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ ਹਾਂ ਔਰ ਆਸ ਕਰਦੇ ਹਾਂ ਕਿ ਹਨੂਮਾਨ ਜੀ ਆਉਣ ਵਾਲੇ ਸਮੇਂ ਵਿੱਚ ਆਪਣੇ ਆਸ਼ੀਰਵਾਦ ਨਾਲ ਸਾਨੂੰ ਸਾਰਿਆਂ ਨੂੰ ਵਧਣ ਫੁੱਲਣ ਦਾ ਆਸ਼ੀਰਵਾਦ ਦੇਣ ਔਰ ਅਸੀਂ ਵੱਧ ਚੜ੍ਹ ਕੇ ਇਹੋ ਜਿਹੇ ਕਾਰਜਕ੍ਰਮਾਂ ਵਿੱਚ ਹਿੱਸਾ ਲੈਂਦੇ ਰਹੀਏ ਔਰ ਇਹੋ ਜਿਹੇ ਕਾਰਜਕ੍ਰਮਾਂ ਦਾ ਸ਼ਹਿਰ ਵਿੱਚ ਆਯੋਜਨ ਹੁੰਦਾ ਹੀ ਰਹੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਹਾਂਜੀ, ਮੈਂ ਭਾਰਤ ਭੂਸ਼ਣ ਮਹਾਜਨ ਗੋਗਾ, ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਗੁਰਦਾਸਪੁਰ, ਆਪਣੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਤੇ ਆਪਣੇ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਤੇ ਮੁਬਾਰਕਾਂ ਦਿੰਦਾ। ਔਰ ਆਪਣੇ ਸ਼ਹਿਰ ਦੇ ਅੱਗੇ ਇਹੀ ਅਪੀਲ ਕਰਦਾ, ਕਈ ਲੋਕ ਅਜੇ ਵੀ ਹਨੂਮਾਨ ਜਯੰਤੀ ਬੋਲਦੇ ਆ, ਇਹ ਜਯੰਤੀ ਦਾ ਲਫ਼ਜ਼ ਨਾ ਬੋਲਿਆ ਕਰੋ। ਜਯੰਤੀ ਉਹ ਲੋਕ ਹੁੰਦੇ ਆ ਜਿਹੜੇ ਸੰਸਾਰ ਦੇ ਵਿੱਚੋਂ ਚਲੇ ਗਏ ਨੇ, ਸੰਸਾਰ 'ਚ ਨਹੀਂ ਹੈਗੇ, ਲੇਕਿਨ ਹਨੂਮਾਨ ਜੀ ਵਿਰਾਜਮਾਨ ਨੇ। ਇਹ ਹਰ ਇੱਕ ਦੇ ਦੁੱਖ ਸੁੱਖ ਵੇਲੇ ਨਾਲ ਰਲ ਕੇ ਕੰਮ ਕਰਦੇ ਨੇ, ਪਹੁੰਚ ਕੇ ਕੰਮ ਕਰਦੇ ਨੇ ਔਰ ਜਿੱਥੇ ਵੀ ਸਤਸੰਗ ਹੁੰਦਾ ਉੱਥੇ ਵਿਰਾਜਮਾਨ ਹੁੰਦੇ ਨੇ। ਔਰ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਵਿੱਚ ਜਾ ਕੇ ਅੱਜ ਦੇ ਦਿਨ, ਹਨੂਮਾਨ ਜੀ ਦੇ ਜਨਮ ਵਾਲੇ ਦਿਨ ਜਾ ਕੇ ਕੋਈ 11 ਵਾਰ ਹਨੂਮਾਨ ਦਾ ਚਾਲੀਸਾ ਪੜ੍ਹ ਲੈਂਦਾ ਵਾ ਔਰ ਹਮੇਸ਼ਾ ਹਰ ਕੰਮ 'ਚ ਸਫਲ ਰਹਿੰਦਾ, ਉਹਦੇ ਫਾਲਤੂ ਖਰਚੇ ਹੋਣੇ ਬੰਦ ਹੋ ਜਾਂਦੇ ਆ ਔਰ ਘਰ ਪਰਿਵਾਰ 'ਚ ਪੂਰੇ ਸੁੱਖ ਸ਼ਾਂਤੀ ਤੇ ਬਰਕਤ ਰਹਿੰਦੀ ਹੈ। ਤੇ ਇਹਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਪਵਨ ਪੁੱਤ ਹਨੂਮਾਨ ਕੀ ਜੈ।
ਅੱਜ ਹਨੂਮਾਨ ਜਨਮ ਉਤਸਵ ਤੇ ਸ਼ਹਿਰ ਦੇ ਵਿੱਚ ਬਹੁਤ ਹੀ ਵਿਸ਼ਾਲ ਯਾਤਰਾ ਕੱਢੀ ਜਾਂਦੀ ਆ। ਪਹਿਲਾਂ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹਨੂੰਮਾਨ ਜਨਮ ਉਤਸਵ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੰਦਾ ਹਾਂ ਕਿ ਹਰ ਮਹੀਨੇ ਘੱਟੋ ਘੱਟ ਤਿੰਨ ਚਾਰ ਯਾਤਰਾ ਔਰ ਧਾਰਮਿਕ ਕਾਰਜ ਜਿਹੜਾ ਵਾ ਉਹ ਲਗਾਤਾਰ ਗੁਰਦਾਸਪੁਰ ਦੇ ਵਿੱਚ ਹੋ ਰਹੇ ਆ। ਇਹ ਬੜੀ ਵੱਡੀ ਗੱਲ ਆ, ਕਿਉਂਕਿ ਧਰਮ ਦੇ ਨਾਲ ਜੁੜਨਾ ਅੱਜ ਦੀ ਜਨਰੇਸ਼ਨ ਨੂੰ ਬਹੁਤ ਜ਼ਰੂਰੀ ਹੋ ਗਿਆ ਵਾ, ਕਿਉਂਕਿ ਨਸ਼ਿਆਂ ਦੇ ਦਲਦਲ ਵਿੱਚ ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਲਗਾਤਾਰ ਫਸ ਰਹੀ ਆ। ਇਸ ਕਰਕੇ ਸ਼ਹਿਰ ਦੇ ਵਿੱਚ ਲਗਾਤਾਰ ਧਾਰਮਿਕ ਪ੍ਰੋਗਰਾਮ ਦਾ ਹੋਣਾ ਬਹੁਤ ਹੀ ਸ਼ੁਭ ਗੱਲ ਆ। ਇਸ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰੀ ਫਿਰ ਹਨੂੰਮਾਨ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹੀ ਸ਼ਹਿਰ ਵਾਸੀਆਂ ਤੇ ਆਪਣੀ ਕਿਰਪਾ ਬਣਾਏ ਰੱਖੇ ਔਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਗੁਰਦਾਸਪੁਰ ਦੇ ਵਿੱਚ ਲਗਾਤਾਰ ਧਾਰਮਿਕ ਪ੍ਰੋਗਰਾਮ ਹੋ ਰਹੇ ਆ, ਇਸੇ ਤਰ੍ਹਾਂ ਹੀ ਉਹ ਧਾਰਮਿਕ ਪ੍ਰੋਗਰਾਮ ਕਰਦੇ ਰਹਿਣ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆ ਆਪਣੇ ਧਰਮ ਦੇ ਨਾਲ ਜੋੜਿਆ ਜਾਵੇ। ਜੈ ਸ਼੍ਰੀ ਰਾਮ।
ਮੈਂ ਵਿਨੇ ਮਹਾਜਨ, ਸਵੈਮ ਸੇਵਕ, ਆਰਐਸਐਸ ਨਾਲ ਜੁੜਿਆ ਹੋਇਆ ਇੱਕ ਛੋਟਾ ਜਿਹਾ ਆਦਮੀ ਹਾਂ ਔਰ ਮੈਨੂੰ ਅੱਜ ਬਹੁਤ ਖੁਸ਼ੀ ਹੈ ਵੀ ਹਨੂੰਮਾਨ ਜਨਮ ਉਤਸਵ ਤੇ ਗੁਰਦਾਸਪੁਰ ਦਾ ਹਰ ਸ਼ਖਸ ਘਰੋਂ ਨਿਕਲ ਕੇ ਇਸ ਯਾਤਰਾ ਦਾ ਹਿੱਸਾ ਬਣਿਆ। ਪਰਮਾਤਮਾ ਜੋ ਜੋ ਕਦਮ ਚੱਲ ਕੇ ਇਸ ਯਾਤਰਾ 'ਚ ਆਇਆ ਹੈ ਔਰ ਜਿੰਨੇ ਵੀ ਘਰ ਬਹਿ ਕੇ ਇਸ ਯਾਤਰਾ ਨੂੰ ਦੇਖਿਆ ਹੈ ਔਰ ਸ਼ਰਵਣ ਕੀਤਾ ਹੈ, ਉਹਨੂੰ ਖੁਸ਼ੀ ਆਨੰਦ ਨਾਲ ਭਰ ਦੇ। ਹਨੂੰਮਾਨ ਜੀ ਚਰਨਜੀਵੀ ਹੈ ਔਰ ਇੱਕੋ ਹੀ ਬੇਨਤੀ ਕਰਾਂਗਾ ਕਿ ਹਨੂੰਮਾਨ ਜਯੰਤੀ ਕਦੀ ਨਾ ਕਿਹਾ ਜਾਏ, ਹਨੂੰਮਾਨ ਜਨਮ ਉਤਸਵ ਕਿਹਾ ਜਾਏ, ਕਿਉਂਕਿ ਜਯੰਤੀ ਉਹਦੀ ਹੁੰਦੀ ਹੈ ਜਿਹੜੇ ਇਸ ਦੁਨੀਆ 'ਚੋਂ ਜਾ ਚੁੱਕੇ ਆ ਔਰ ਜਨਮ ਉਤਸਵ ਉਹਨਾਂ ਦਾ ਹੁੰਦਾ ਜਿਹੜੇ ਜਨਮ ਉਤਸਵ ਹਮੇਸ਼ਾ ਰਹਿਣ। ਔਰ ਪਰਮਾਤਮਾ ਦੀ ਦਇਆ ਨਾਲ ਹਨੂੰਮਾਨ ਜੀ ਚਰਨਜੀਵੀ ਹੈ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਜਿਹੜੀ ਉਹ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ, ਇਹਦੇ ਬਾਰੇ ਦੱਸੋ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਰੇ ਗੁਰਦਾਸਪੁਰ ਦੇ ਵਿੱਚ ਹਨੂੰਮਾਨ ਜਨਮ ਉਤਸਵ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲ ਵੀ ਬਹੁਤ ਹੀ ਗੁਰਦਾਸਪੁਰ ਵਾਸੀਆਂ ਨੇ ਇਸ 'ਚ ਭਾਗ ਲਿਆ ਸੀ, ਪਰ ਅੱਜ ਉਸ ਤੋਂ ਵੀ ਡਬਲ ਸੰਖਿਆ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਲੋਕ, ਪੁਰਸ਼ ਔਰ ਇਸਤਰੀਆਂ, ਸਾਰੇ ਬੱਚੇ, ਸਾਰੇ ਇਕੱਠੇ ਹੋ ਕੇ ਇਸ ਜਨਮ ਉਤਸਵ ਦੇ ਵਿੱਚ ਸ਼ਾਮਿਲ ਹੋਏ ਨੇ। ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਹਨੂੰਮਾਨ ਜੀ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈਆਂ ਦਿੰਦਾ ਔਰ ਉਹਨਾਂ ਦਾ ਆਸ਼ੀਰਵਾਦ ਸਾਡੇ ਸਭ ਦੇ ਉੱਪਰ ਹਮੇਸ਼ਾ ਹਮੇਸ਼ਾ ਰਹੇ, ਇਹੀ ਸਾਡੀ ਬਜਰੰਗ ਬਲੀ ਹਨੂੰਮਾਨ ਜੀ ਕੋਲੋਂ ਪ੍ਰਾਰਥਨਾ ਹੈ। ਜੈ ਸ਼੍ਰੀ ਰਾਮ।